ਤਾਈ ਜੀ, ਤਾਈ ਜੀ।
ਹਾਂਜੀ।
ਕੀ ਕਰੀ ਜਾਂਦੇ ਜੇ?
ਵੇਖੋ, ਕੁਛ ਨੀ ਕਰਦੀ ਪੁੱਤ, ਭਾਂਡੇ ਦੇ ਡਈ ਆ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਅੱਜ ਮੇਰੀਆਂ ਧੀਆਂ ਨੂੰ ਕਿੱਦਾਂ ਚੇਤਾ ਆ ਗਿਆ?
ਸਤਿ ਸ਼੍ਰੀ ਅਕਾਲ। ਅਸੀਂ ਆਖਿਆ ਚੱਲ ਮਿਲ ਹੀ ਆਉਂਦੇ ਤਾਈ ਨੂੰ, ਤਾਈ ਨੇ ਤਾਂ ਹੁਣ ਆਉਣਾ ਨੀ, ਗੁੱਸਾ ਹੋ ਗਿਆ ਤੇ ਅਸੀਂ।
ਨਹੀਂ, ਫਿਰ ਵੀ ਏਦਾਂ ਹੀ ਆ ਨਾ, ਫਿਰ ਗੁੱਸੇ ਤੇ ਫਿਰ ਹੋਣਾ ਹੀ ਹੁਣ।
ਮੈਂ ਤਾਈ ਵਿਚਾਰੀ ਆਦਨ ਦੀ ਹੋਈ ਦਿਖੀ ਨਹੀਂ।
ਮੰਮੀ ਗਈ ਹੈ ਕਿਤੇ?
ਆਹੋ, ਮੰਮੀ ਦੀਦੀ ਕੋ ਗਏ।
ਅੱਛਾ ਅੱਛਾ, ਬਹਿ ਜਾਓ।
ਹਾਂਜੀ।
ਹੋਰ ਤਾਇਆ ਜੀ ਦਾ ਆਇਆ ਫੋਨ? ਠੀਕ ਠਾਕ?
ਹਾਂਜੀ, ਠੀਕ ਠਾਕ। ਤੁਸੀਂ ਸੁਣਾ, ਪਾਣੀ ਲਿਆਵਾਂ, ਪੀਓਗੇ ਪਾਣੀ?
ਨਾ ਨਾ, ਪਾਣੀ ਕੀ ਕਰਨਾ।
ਨਹੀਂ, ਪਾਣੀ ਨਹੀਂ ਪੀਣਾ।
ਹੋਰ ਰੀਤ?
ਰੀਤ ਵੀ ਵਧੀਆ, ਆਪਣੇ ਪਾਪਾ ਕੋਲ ਹੀ।
ਅੱਛਾ, ਠੀਕ ਠਾਕ?
ਹਮ। ਸਾਰੇ ਵਧੀਆ, ਮੰਮੀ ਤੇ ਵੀਰ ਜੀ ਗਏ ਦੀਦੀ ਕੋਲ ਸੰਧਾਰਾ ਲੈ ਕੇ।
ਅੱਛਾ, ਤੇ ਨਾਲ ਵੀ ਗਏ ਆ?
ਹਾਂ।
ਚੱਲ ਵਧੀਆ ਗਏ ਆ ਤੇ।
ਹਾਂ।
ਮੈਨੂੰ ਲੱਗੇ ਸੀ ਜਿੱਦਾਂ ਮੋਟਰਸਾਈਕਲ ਤੁਹਾਡੇ ਹੀ ਲੰਘਿਆ ਸੀ।
ਹਾਂ, ਹੁਣੇ ਲੰਘੇ ਘੜੀ ਕੋਈ।
ਅੱਛਾ ਅੱਛਾ, ਚਲੋ ਗਏ ਹੋਣੇ ਆ।
ਹਾਂ।
ਹੋਰ ਸੁਣਾਓ ਫਿਰ?
ਵਧੀਆ, ਤੁਸੀਂ ਦੇ ਆਏ ਦੀਦੀ ਨੂੰ ਸੰਧਾਰਾ?
ਕੋਈ ਮੈਂ ਤੇ ਕਦੀ ਗਈ ਨਹੀਂ ਆ, ਉਹਦੇ ਭਰਾ ਭਰਜਾਈ ਜਾਂਦੇ ਆ।
ਅੱਛਾ।
ਘਰੋਂ ਬਣਾ ਬਣੂ ਦੇਈਦਾ ਸਮਾਨ ਉਹਨਾਂ ਤੋਂ, ਲੈ ਕੇ ਚਲ ਜਾਂਦੀਆਂ ਵਾ।
ਅੱਛਾ।
ਤੇ ਹੋਰ ਏਦਾਂ ਆਪੇ ਫਿਰ ਆਖੀਦਾ ਹੁਣ ਗਾੜੀ।
ਮੈਂ ਤਾਈ ਨੇ ਉਦੋਂ ਦਾ ਗੁੱਸਾ ਕਰ ਲਿਆ ਹੋਣਾ ਜਿੱਦਾਂ ਮੰਮੀ ਬੋਲੀ ਬੜੀ ਮੰਮੀ ਵੀ ਤੇ।
ਗੁੱਸਾ ਤੇ ਪੁੱਤ ਫਿਰ ਕਰਨਾ ਹੀ ਸੀ, ਮੰਮੀ ਬੋਲੀ। ਇਹ ਮੈਨੂੰ ਆਵਾਜ਼ ਮਾਰਨ ਆਈ ਸੀ ਤੇ ਮੈਂ ਤੇ ਆਖਿਆ ਸੀ ਵੀ ਹਰਦੀਪ ਮੈਂ ਗਈ ਤੇ ਗੱਲ ਵੱਧ ਜਾਣੀ ਆ। ਤੇ ਇਹ ਕਹਿੰਦੀ ਵੀ ਫਿਰ ਹੁਣ ਉਹ ਆਖੀ ਜਾਂਦੇ ਕਿ ਸੱਦ ਕੇ ਲਿਆ, ਸੱਦ ਕੇ ਲਿਆ, ਫਿਰ ਮੈਨੂੰ ਜਾਣਾ ਪਿਆ।
ਆਹੋ, ਅਸੀਂ ਵੀ ਸਕੂਲ ਗਏ ਹਾਂ।
ਹਾਂ, ਤੁਸੀਂ ਵੀ ਸਕੂਲ ਗਏ ਸੀ।
ਤੁਹਾਡੇ ਮਗਰੋਂ ਹੀ ਗੱਲ ਹੋਈ ਕੋਈ ਤੁਹਾਡੀ?
ਹਾਂ, ਮਗਰ ਉਹ ਹੀ ਵਿਚਾਰੀ ਇਹ ਆ ਗਈ ਉੱਥੇ, ਮੈਂ ਹੀ ਇਹਨੂੰ ਆਵਾਜ਼ ਮਾਰ ਲਈ ਵੀ ਚੱਲ ਇੱਥੇ ਤੋੜ ਲਾ ਭਿੰਡੀਆਂ ਚਾਰ।
ਹਾਂਜੀ।
ਤੇ ਮੇਰੇ ਰਾਜੀ ਬਾਜੀ ਇਹਨਾਂ ਨੂੰ ਮੈਂ ਪੁੱਛਿਆ ਤੇ ਇਹ ਚੱਲ ਡੈ ਪਈ ਆਪਣੀ ਦੋ ਚਾਰ ਗੱਲਾਂ ਕਰਨ, ਓਦਾਂ ਕੀਤੀਆਂ ਆਪਣੀਆਂ ਵਿਹਾਰੀ ਘਰ ਦੀਆਂ ਗੱਲਾਂ ਕੀਤੀਆਂ।
ਆਹੋ, ਕਿਹੜਾ ਚੁਗਲੀ ਕਰਨ ਡਿਆ ਹੁੰਦਾ ਕੋਈ।
ਤੇ ਕਿਹੜੀ ਕੋਈ ਚੁਗਲੀ ਕਰਨ ਡਿਆ ਹੁੰਦਾ ਵਾ, ਤੇ ਉਹਨੂੰ ਪਰ ਤੁਹਾਡੀ ਸੱਸ ਨੂੰ ਇਹੋ ਹੁੰਦਾ ਵਾ ਵੀ ਘਰੇ ਜਾਂਦੀਆਂ ਵਾ ਤੇ।
ਹਾਂਜੀ। ਉਹਨੂੰ ਇਹੋ ਹੋਣਾ ਵੀ ਕਿਸੇ ਨਾਲ ਕੂਣ ਹੀ ਨਾ ਕਿ ਵੀ ਨਾ ਇਹ ਬਾਹਰ ਨਿਕਲਣਾ ਕੂਣ।
ਹਾਂ। ਹਾਂ, ਮੈਂ ਤਾਂ ਤਾਈਓ ਡਰਦੀ।
ਹੁਣ ਮੇਰਾ ਸੁਭਾਅ ਵੀ ਤਾਈ ਜੀ, ਮੈਂ ਤੁਹਾਡੇ ਸਾਹਮਣੇ ਕਿਤੇ ਨਾ ਕਦੇ ਆਈ ਨਾ ਕਿਤੇ ਗਈ, ਇਹਦਾ ਹੁਣ ਹਿਸਾਬ ਹੋਰ ਹਿਸਾਬ ਦਾ ਵਾ।
ਹਾਂਜੀ।
ਨਹੀਂ, ਮੈਂ ਵੀ ਤੇ ਗੱਲ ਤੇ ਕੋਈ ਕੀਤੀ ਨਹੀਂ ਸੀ, ਤਾਂ ਹੀ ਤੇ ਮੈਂ ਤਾਈ ਤੁਹਾਡੇ ਕੋਲ ਆਈ ਆ ਵੀ ਗੁੱਸਾ ਨਾ ਕਰਿਓ, ਮੰਮੀ ਦਾ ਸੁਭਾਅ ਹੀ ਆ, ਹੁਣ ਕੀ ਕਰੀਏ।
ਵੀ ਇਹ
ਹੁਣ ਜਿੱਦਾਂ ਦੀ ਹੈਗੀ ਆ ਟਾਈਮ ਤੇ ਹੁਣ ਏਦਾਂ ਹੀ ਲੰਘਾਉਣਾ ਪੈਣਾ।
ਆਹੋ, ਉਹਦਾ ਤੇ ਮੈਨੂੰ ਪਤਾ। ਨਹੀਂ ਨਹੀਂ, ਕੱਢਣਾ ਹੀ ਪੈਣਾ ਧੀਏ, ਹੁਣ ਜਿੱਥੇ ਹੁਣ ਮਾਪੇ ਵਿਆਹ ਕੇ ਘੱਲ ਦਿੰਦੇ ਫਿਰ ਟਾਈਮ ਤੇ ਉੱਥੇ ਕੱਢਣਾ ਹੀ ਕੱਢਣਾ ਵਾ।
ਹਾਂ, ਨਹੀਂ ਚਲੋ ਕੋਈ ਨੀ, ਸਾਰਾ ਕੁਛ ਵਧੀਆ ਵਾ, ਮੰਮੀ ਦਾ ਹੀ ਸੁਭਾਅ ਮਾੜਾ ਜਿਹਾ ਤੇ ਚੱਲ ਇਹ ਵੀ ਨਹੀਂ ਕੋਈ ਗੱਲ ਕਰਦੇ, ਆਖ ਦਿੰਦੇ ਨਹੀਂ ਮਾਂ ਵਾ ਸਾਡੀ, ਚੱਲ ਕੋਈ ਨੀ ਆ। ਨਾਲੇ ਸ਼ੁਰੂ ਤੋਂ ਫਿਰ ਰਿਹਾ ਮੰਮੀ ਦਾ ਦਬਕਾ ਇਹਨਾਂ ਦੇ ਤੇ ਫਿਰ ਉਹ ਆਦਤਾਂ ਪਈਆਂ। ਚੱਲ ਕੋਈ ਨੀ ਆ, ਜੋ ਵੀ ਆ ਵਧੀਆ, ਚੱਲ ਟਾਈਮ ਪਾਸ ਹੋਈ ਜਾਣ ਡਿਆ।
ਹਾਂ। ਆਹੋ, ਤੇ ਉਹ ਵੀ ਜ਼ਿਆਦਾ ਆਪਣੇ ਰੱਖਦੀ ਆ ਨਾ ਵੀ ਮੈਂ ਵੀ ਤੁਹਾਨੂੰ ਦਬਾਅ ਥੱਲੇ ਜ਼ਿਆਦਾ ਰੱਖਦੀ ਆ। ਮੈਂ ਤਾਂ ਭਾਵੇਂ ਤੈਨੂੰ ਇਹੋ ਅੰਨੀ ਆ ਵੀ ਤੁਸੀਂ ਚਲੋ ਜਿੱਦਾਂ ਉਹ ਕਹਿੰਦੀ ਤੁਸੀਂ ਕਰੀ ਜਾਇਆ ਕਰੋ ਓਦਾਂ ਹੀ।
ਨਹੀਂ, ਅਸੀਂ ਹੁਣ ਕਹਿਤਾ ਵਾ, ਅਸੀਂ ਤੇ ਹੁਣ ਗਈ ਤਾਂ ਮਗਰੋਂ ਆਏ ਉਦਾਂ
ਆਹੋ।
ਮੈਂ ਕਿਹਾ
ਅੱਛਾ ਅੱਛਾ।
ਆਏ ਨੀ।
ਤਾਈ ਆਈ ਆ, ਚੱਲ ਚੱਲੀਏ ਤਾਈ ਕਾ, ਤਾਈ ਨੇ ਗੁੱਸਾ ਕੀਤਾ ਹੋਣਾ ਵਾ।
ਮੈਂ ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਆ ਜਾ ਚੱਲ ਤਾਈ ਨੂੰ ਮਿਲ ਆਉਂਦੇ ਆ।
ਤੇ ਤਾਈ ਨੂੰ ਚੱਲ ਵਿਚਾਰੀ ਚੱਲ ਆ ਜਾਂਦੀ ਸੀ।
ਤੇ ਫੇਰ ਕਿਸੇ ਨੇ ਆਂਢ ਗੁਆਂਢ ਵੇਖ ਲਿਆ ਤੇ ਫੇਰ ਦੱਸੂਗਾ ਉਹਨੂੰ ਆਈ ਨੂੰ ਵੀ ਇਹ ਗਈਆਂ ਸੀ ਉੱਧਰ।
ਉਹਨਾਂ ਆਖਣਾ ਖਰੇ ਕੀ ਮੱਤ ਦੇਤੀ ਆ ਫੇਰ।
ਨਹੀਂ ਕੋਈ ਨੀ।
ਨਹੀਂ ਦੱਸਦਾ ਕੋਈ।
ਅਸੀਂ ਤਾਂ ਤਾਂ ਆਏ ਵੀ ਤਾਈ ਤੂੰ ਆਇਆ ਜਾਇਆ ਕਰੀ, ਇਹ ਨਾ ਵੀ ਤੂੰ ਪਛਾਂ ਹਟ ਜੇ, ਕੋਈ ਨੀ ਆ।
ਹਾਂ, ਕੋਈ ਨੀ, ਇੰਨਾ ਕੁ ਹੋ ਹੀ ਜਾਂਦਾ ਹੁੰਦਾ ਘਰਾਂ 'ਚ।
ਨਹੀਂ ਨਹੀਂ ਪੁੱਤ, ਮੈਂ ਆਇਆ ਕਰੂੰਗੀ ਵੀ ਹੋਰ ਆਪਣੇ ਘਰਾਂ 'ਚ ਨਹੀਂ ਜਾਣਾ ਤੇ ਕਿੱਥੇ ਜਾਣਾ ਵਾ।
ਆਹੋ, ਹੋਰ ਸਾਡੇ ਕੋਲ ਹੈ ਵੀ ਗੁਆਂਢ ਕਿਹੜਾ, ਇਹੋ ਤੇ ਦੋਵੇਂ ਘਰ ਹੇਠ ਕੁੰਡੇ ਬੋਲਦੇ।
ਆਹੋ। ਹਾਂ।
ਚੱਲ ਘੜੀ ਤੁਸੀਂ ਆ ਜਾਂਦੇ, ਕੋਈ ਰਾਜੀ ਬਾਜੀ ਪੁੱਛ ਲੈਂਦੇ, ਦੁੱਖ ਸੁੱਖ ਆਪਣਾ ਬੰਦਾ ਫੋਲ ਲੈਂਦਾ ਵਾ।
ਨਹੀਂ ਕੋਈ ਗੱਲ ਨਹੀਂ, ਤੁਸੀਂ ਹੁਣ ਆ ਗਈਆਂ ਵਾ ਤੇ ਕੋਈ ਗੱਲ ਨਹੀਂ, ਫਿਰ ਕੀ ਆ, ਆਇਆ ਕਰਾਂਗੇ ਤੇ ਆਉਣਾ ਕਿਉਂ ਨਹੀਂ, ਤੁਸੀਂ ਵੀ ਆਇਆ ਜਾਇਆ ਕਰੋ। ਏਦਾਂ ਹੀ ਹੁਣ ਤੁਸੀਂ ਵੀ ਨਹੀਂ ਆਉਂਦੀਆਂ ਤੇ ਬੰਦਾ ਏਦਾਂ ਉਧਰ ਉਧਰ ਹੀ ਜਾਵੇ ਆਵੇ।
ਅਸੀਂ ਫਿਰ ਉਹਨਾਂ ਤੋਂ ਡਰਦੇ ਨਹੀਂ ਆਉਂਦੇ, ਮੰਮੀ ਤੋਂ ਡਰਦੇ ਹੀ ਨਹੀਂ ਆਉਂਦੇ ਫਿਰ।
ਹਾਂ, ਇੱਕ ਤੁਹਾਨੂੰ ਉਹਦਾ ਬੜਾ ਡਰ ਵਾ ਨਾ, ਉਹ ਤੇ ਫਿਰ ਜ਼ਿਆਦਾ ਰੱਖਦੀ ਹੈ ਵੀ ਤੁਹਾਡੇ ਨੱਕ 'ਚ ਨਕੇਲ ਪਾਈ ਹੁੰਦੀ ਹੈ ਵੀ।
ਡੈਡੀ ਸਗੋਂ ਆਂਦੇ ਤੇ ਡੈਡੀ ਨੂੰ ਨਹੀਂ ਖੂਨ ਦਿੰਦੇ।
ਨਹੀਂ, ਉਹ ਚੰਗੇ, ਤੁਹਾਡੇ ਡੈਡੀ ਦਾ ਸੁਭਾਅ ਬੜਾ ਚੰਗਾ ਵਾ।
ਹਾਂ, ਨਹੀਂ, ਡੈਡੀ ਦਾ ਸੁਭਾਅ ਸਹੀ ਆ।
ਡੈਡੀ ਦਾ ਸੁਭਾਅ ਚੰਗਾ ਵਾ।
ਲੈ ਤੂੰ ਵੀ ਆ ਗਈ ਆ ਮਗਰੇ ਹੀ।
ਆਪਣੀ ਧੀ ਦਾ ਚਾਅ ਚੜ ਜਾਂਦਾ, ਧੀ ਕੋ ਜਾਣਾ ਵਾ।
ਹੂੰ।
ਹਾਈ ਨੀ ਕਿਸੇ ਦੀਆਂ ਧੀਆਂ।
ਅੱਛਾ ਅੱਛਾ, ਅੱਜ ਤੁਹਾਨੂੰ ਦੱਸ ਕੇ ਗਈ
ਨਾ ਕਿੱਥੇ, ਸਾਨੂੰ ਤੇ ਆਵਾਜ਼ ਵੀ ਨੀ ਮਾਰੀ ਦੋਵਾਂ ਨੂੰ ਜਾਣ ਲੱਗੀ ਨੂੰ।
ਜਦੋਂ ਘਰੋਂ ਗਈ ਆ?
ਹਾਂਜੀ, ਵੀ ਮੈਂ ਚੱਲੀ ਆ। ਫੇਰ ਤਾਈ ਜੀ ਏਦਾਂ ਦਿਲ ਦੁਖਦਾ ਵਾ।
ਨਹੀਂ ਉਹ ਨਹੀਂ ਦੁਖਦਾ ਨਹੀਂ, ਫਰਜ਼ ਬਣਦਾ ਸੀ ਤੁਹਾਨੂੰ ਦੋਵਾਂ ਨੂੰ ਭਾਲਦੀ, ਆਖਦੀ ਵੀ ਮਤਲਬ ਕਿ ਆ ਮੈਂ ਲੈ ਕੇ ਚੱਲੀ ਆ, ਵਿਖਾਲਦੀ।
ਆਹੋ, ਤੇ ਜਾਣ ਲੱਗੀ ਆਵਾਜ਼ ਵੀ ਨੀ ਦੇ ਕੇ ਗਈ।
ਅੱਛਾ, ਦੱਸਿਆ ਵੀ ਨਹੀਂ ਕਿ ਮੈਂ ਚੱਲੀ ਆ।
ਨਹੀਂ, ਹਾਂਜੀ, ਨਹੀਂ ਦੱਸਿਆ।
ਨਹੀਂ, ਇਹ ਤਾਂ ਉਤਰਾ ਉਹਦੇ ਵਾਸਤੇ ਗਲਤ ਗੱਲ ਵਾ। ਤੁਸੀਂ ਇੰਨਾ ਵਾ ਵੀ ਚਲੋ ਆਪਣੇ ਟਾਈਮ ਕੱਢੀ ਜਾਂਦੀਆਂ ਜੇ ਦੋਵੇਂ ਆ ਹੋਰ।
ਤਾਈ ਟਾਈਮ ਹੀ ਕੱਢਣ ਡੇ, ਹੁਣ ਕੀ ਕਰੀਏ ਫਿਰ, ਬੋਲਦੇ ਵੀ ਰੋਜ਼ ਬੁਰੇ ਲੱਗਦੇ ਆ।
ਨਹੀਂ ਬੋਲਦੇ ਵੀ ਨਹੀਂ ਪੁੱਤ, ਚੰਗੇ ਲੱਗੀਦਾ।
ਚੱਲ ਅਸੀਂ ਕਹਿੰਦੇ ਅਸੀਂ ਵੀ ਇਕੱਠ ਚ ਕੁਛ ਬਣ ਜੂਗਾ।
ਹਾਂ ਹਾਂ।
ਕੀ ਹੋਇਆ ਵਾ?
ਤੇ ਹੋਰ ਨਿੱਕੇ ਦਾ ਕਿੱਦਾਂ ਵਾ? ਠੀਕ ਆ?
ਨਿੱਕਾ ਵੀ ਡਿਆ ਵਾ ਜਿੱਦ ਕਰਨ, ਵੇਖੋ ਹੁਣ ਨਿੱਕਾ ਕੀ ਕਰਦਾ।
ਹੂੰ। ਬਾਹਰ ਜਾਣ ਦੀ ਜਿੱਦ ਕਰਨ ਡਿਆ ਵਾ?
ਹਾਂਜੀ, ਬਾਹਰ ਚੱਲਿਆ।
ਤੇ ਚੱਲ ਘਲਾ ਦੇਣਾ ਸੀ ਕਿ ਚੱਲ ਦੋ ਇੱਥੇ ਹੈਗੇ ਹੀ ਆ।
ਅਸੀਂ ਵੀ ਆਖਿਆ ਚੱਲ ਉਹਨੂੰ ਘਲਾ ਦੋ।
ਹੂੰ।
ਇਹਨੇ ਫਿਰ ਨਿੱਕੀ ਨੇ ਗੱਲ ਕੀਤੀ ਵੀ ਬਾਹਰ ਘਲਾ ਦਈਏ।
ਅੱਛਾ।
ਕਾਹਲੀ ਪਈ ਆ। ਤੁਸੀਂ ਬਹੁ ਫਿਰ ਦੀਦੀ, ਮੈਂ ਆਉਣੀ, ਕਾਹਲੀ ਪਈ ਆ।
ਹੂੰ। ਤੇ ਚਾਹ ਮੈਂ ਬਣਾਉਣੀ ਹਰਦੀਪ, ਚਾਹ ਚੱਲ ਜੇ।
ਮੈਂ ਇੱਥੇ ਹੀ ਆ, ਕੋਈ ਨੀ, ਮੈਂ ਇਹਨੂੰ ਵੇਖ ਲਾਂ।
ਨਹੀਂ ਚੱਲ ਮੈਂ ਵੀ ਆਉਂਦੀ ਆ ਵੀ ਚੱਲ ਅਸੀਂ ਤੇ ਵਾਈ ਚ ਹੁਣ ਕੁਛ ਬਣ ਨੀ ਡਿਆ ਸਾਡਾ ਦੋਵਾਂ ਦਾ ਵੀ, ਉਹਨੂੰ ਵੀ ਵਿਚਾਰੇ ਨਿੱਕੇ ਦੀ ਵੀ ਜ਼ਿੰਦਗੀ ਖਰਾਬ ਕਰਨੀ ਆ, ਉਹਨੂੰ ਤੇ ਬਾਹਰ ਕੱਢ ਦਈਏ।
ਅੱਛਾ ਅੱਛਾ। ਅੱਛਾ। ਨਹੀਂ ਬਾਈ ਚ ਤੇ ਨਹੀਂ, ਉਹਨੂੰ ਤੁਸੀਂ ਨਾ ਆਖ ਵੇਖ ਕੇ ਤੇ ਆਪਣੀ ਮੰਮੀ ਨੂੰ ਕਹੋ।
ਹੁਣ ਮੈਂ ਤੇ ਨੀ ਕੋਈ ਮੇਰੇ ਆਖਣਾ ਵੀ ਇਹ ਨਿੱਕੀ ਨੇ ਆਣ ਕੇ ਇਹਨੂੰ ਖਾ ਦਿੱਤੀ ਆ, ਇਹ ਵੀ ਡਿਆ ਵੀ ਬੋਲਣ।
ਅੱਛਾ। ਹੂੰ।
ਨਿੱਕੀ ਨੇ ਕੀਤੀ ਗੱਲ ਦੋਵਾਂ ਨਿੱਕਿਆਂ ਨੇ, ਦੋਵਾਂ ਨੇ ਵੀ ਮੰਮੀ ਨੂੰ ਭੇਜ ਦੀ।
ਅੱਛਾ ਅੱਛਾ। ਨਹੀਂ ਚੱਲ ਤੁਸੀਂ ਵੀ ਮਾੜਾ ਜਿਹਾ ਕਹਿ ਦਿਓ ਕਿ ਤੁਸੀਂ ਵੀ ਵੱਡੇ ਤੇ ਮੁੰਡੇ ਦੀ ਸਾਈਡ ਲਓ ਤੇ ਉਹਨੂੰ ਘਲਾਓ।
ਹਾਂ ਤੇ ਮੰਮੀ ਕੋਈ ਦੀਦੀ ਤਾਈ ਖੂਨ ਨੀ ਦਿੰਦੀ, ਹਾਂ ਦੋਵਾਂ ਜੀਆਂ ਨੂੰ ਖੂਨ ਨੀ ਦਿੰਦੀ।
ਹੂੰ। ਨਹੀਂ, ਇੱਥੇ ਵੀ ਕਦੀ ਨਾ ਮੋਟਰਸਾਈਕਲ ਲੈ ਕੇ ਇਹਨੂੰ ਚਲ ਗਿਆ ਹਨੇਰੇ ਸਵੇਰੇ, ਉਹ ਮੈਨੂੰ ਤੇ ਪਤਾ ਲੱਗਦਾ ਤੁਰੀ ਫਿਰਦੀ ਰਹਿੰਦੀ, ਫਿਰ ਆਪ ਨੂੰ ਟੈਨਸ਼ਨ ਉਹਨੂੰ ਹੋ ਜਾਂਦੀ ਆ ਵੀ ਜਿੰਨਾ ਚਿਰ ਧੀ ਪੁੱਤ ਘਰ ਨਹੀਂ ਆਉਂਦਾ।
ਆਨੇ ਫਿਰਦਾ ਜ਼ਿਆਦਾ ਵਾ। ਹਾਂ, ਫਿਰਦਾ ਵਾ, ਫਿਰਦਾ ਜ਼ਿਆਦਾ ਵਾ। ਮੁੰਡਿਆਂ 'ਚ ਬਹਿਣ ਡੈ ਪਿਆ ਨਾ।
ਹੂੰ, ਅੱਛਾ, ਫਿਰ ਨਹੀਂ
ਹਮ, ਅਸੀਂ ਕਹਿੰਦੇ ਚੱਲ ਚਲੀ ਜਾਊ ਬਾਹਰ ਤੇ ਚੱਲ ਸੁਧਰ ਜੂ, ਆਪੇ ਆਦਤ ਪੈ ਜਾਂਦੀ ਬਾਹਰ ਜਾ ਕੇ।
ਆਪਣੇ ਸਿਰ ਤੇ ਪੈ ਜੂਗੀ ਉਹਦੇ। ਹਾਂ।
ਗਾੜੀ ਵੇਖੋ ਕੀ ਕਰਦੇ ਮੰਮੀ ਹੁਣ। ਚੰਗਾ ਤਾਈ ਫਿਰ।
ਬਹਿ ਜਾ, ਮੈਂ ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਨੀ ਪੀਣੀ, ਫਿਰ ਮੈਂ ਚੱਲਾਂ, ਆ ਜਾਣਾ ਵਾ ਫਿਰ ਮੰਮੀ ਨੇ ਫਿਰ ਐਵੇਂ ਗੁੱਸੇ ਹੋਊਗੀ ਆਣ ਕੇ।
ਚੱਲ ਠੀਕ ਆ। ਆਹੋ, ਇਹ ਤੇ ਫਿਰ ਮੈਂ ਕਿਹਾ ਨਵਾਂ ਵੀ ਵਿਚਾਰੀਆਂ ਕਿੱਡੀਆਂ ਚੰਗੀਆਂ ਹੀ ਇਹਦੀਆਂ, ਤੇ ਫੇਰ ਵੀ ਆਈਆਂ ਹੀ ਉਹ ਵੀ ਚੱਲ ਮੈਂ ਹੀ ਪਤਾ ਕਰਕੇ ਆਈਏ। ਉਦਣ ਅਸੀਂ ਤਾਈ ਘਰ ਗਈ ਸੀ ਤੇ ਮੰਮੀ ਸਾਡੀ ਗੁੱਸੇ ਹੋਈ ਆ। ਤੇ ਇਹ ਚਲੋ ਗੁਰਨਾਮ ਦਾ ਸੁਭਾਅ ਵੀ ਚੰਗਾ ਵਾ, ਜੇ ਇਹੋ ਹੀ ਨਹੀਂ ਕਿਤੇ ਟਿਕਣ ਦਿੰਦੀ ਉਹਨਾਂ ਨੂੰ। ਚੱਲ ਕਿਤੇ ਮੁੰਡੇ ਨੂੰ ਜੇ ਆਂਦੇ ਆ ਤੇ ਬਾਹਰ ਅੰਦਰ ਘਲਾ ਮੁੰਡੇ ਨੂੰ, ਘਰ ਚ ਚਲੋ ਕਲੇਸ਼ ਕਲੂਸ਼ ਇਹਦਾ ਨਾ ਮੁੱਕੇ। ਨਹੁੰਆਂ ਤੇ ਚੰਗੀਆਂ ਵਿਚਾਰੀਆਂ ਬੜੀਆਂ। ਮੈਂ ਤੇ ਆਂਦੀ ਹਾਂ ਵੀ ਆ ਜਾ, ਚਾਹ ਤੂੰ ਬਣਾ ਕੇ ਪਿਆਲਦੀ ਤੁਹਾਨੂੰ, ਆਂਦੀਆਂ ਸੀ ਨਹੀਂ ਅਸੀਂ ਚਾਹ ਨਹੀਂ ਬਣਾਉਣੀ ਪੀਣੀ ਅਸੀਂ।
ਵੜੀਆਂ ਹੋਣੀਆਂ ਅੰਦਰ ਕਿਤੇ ਕਿ ਇਹਨਾਂ ਨੇ ਕਿਹੜਾ ਕਿਤੇ ਬਾਹਰ ਹੋਣਾ ਹੁੰਦਾ। ਅੰਦਰ ਹੀ ਖੜਖੜ ਲਾਈ ਰਸੋਈ ਚ ਹੀ ਜਾਂਦੀ ਕਿਤੇ। ਕਵਲ।
ਹਾਂਜੀ ਮੰਮੀ।
ਕੀ ਲੱਗੀ ਕਰਨ?
ਆ ਗਏ ਜੋ?
ਹਾਂ, ਆ ਗਈ।
ਠੀਕ ਹੈ ਦੀਦੀ?
ਹਾਂ, ਠੀਕ, ਲਿਆ ਪਾਣੀ ਦੇ ਘੁੱਟ।
ਆ ਲਓ ਪਾਣੀ ਪੀ ਲਓ। ਬੱਚੇ ਵੀ ਠੀਕ ਹੈ?
ਆਹ, ਬੱਚੇ ਠੀਕ ਆ। ਤੇ ਉਹ ਵਿਜੇ ਕਿੱਥੇ ਭਲਾ?
ਵਿਜੇ ਪਤਾ ਨੀ ਕਿੱਥੇ ਗਿਆ ਵਾ।
ਮੈਂ ਕਿਹਾ ਇਹਦੇ ਨਾਲ ਕਰਦੇ ਗੱਲ, ਮੈਂ ਕੀਤੀ ਸੀ ਭਾਜੀ ਤੁਹਾਡੇ ਨਾਲ ਗੱਲ।
ਰੋਟੀ ਖਾ ਕੇ ਚਲ ਗਿਆ ਏ। ਹਾਂਜੀ।
ਉੱਥੇ ਆਂਦਾ ਵੀ ਗੈਰਜ ਹੈਗਾ ਕੰਮ ਗੱਡੀਆਂ ਸਿੱਖਣ ਦਾ।
ਠੀਕ ਆ।
ਤੇ ਮੈਂ ਕਿਹਾ ਉਹ ਤੂੰ ਕੁਲਬੀਰ ਨਾਲ ਕਰੀਂ ਗੱਲ ਤੇ ਉਹ ਇਹਨੂੰ ਸਿਖਾ ਲਓ।
ਹੁਣ ਫਿਰ ਗੱਡੀਆਂ ਸਿਖਾਉਣੀਆਂ ਨੇ?
ਆਹੋ, ਉਹ ਬਣਾਊਗਾ।
ਤੇ ਬਾਹਰ ਨੀ ਫਿਰ ਭੇਜਣਾ?
ਨਹੀਂ, ਪਹਿਲਾਂ ਇਹਨੂੰ ਇਹੋ ਹੀ ਲਾਉਣਾ ਸਾਲ ਦੋ ਸਾਲ, ਉਹ ਆਂਦਾ ਸੁਖਦੇਵ ਕਰਾਓ।
ਆ ਤੇ ਉਹ ਮੈਂ ਵੀ ਪਿੰਡ ਜਾਣਾ 2-3 ਕੁ ਦਿਨ, 4 ਦਿਨ।
ਓਦਾਂ ਹੀ ਸੁੱਖ ਨਹੀਂ।
ਨਹੀਂ, ਮੰਮੀ ਨੀ ਠੀਕ, ਫੋਨ ਆਇਆ।
ਅੱਛਾ, ਠੀਕ ਨਹੀਂ ਗੇ?
ਹਾਂ, ਜੇ ਮੈਂ ਕਿਹਾ ਜੇ ਜ਼ਿਆਦੇ ਹੋਣਗੇ ਤੇ ਫੇਰ ਰਹਿ ਪਊਂਗੀ, ਨਹੀਂ ਤੇ ਫਿਰ ਆ ਜਾਊਂਗੀ।
ਆਹੋ, ਫਿਰ ਕੁਲਬੀਰ ਦੇ ਨਾਲ ਹੀ ਆ ਜੀ ਜੇ 2-3 ਦਿਨ ਰਹਿਣਾ ਹੋਊਗਾ।
ਆਹੋ।
ਤੇ ਜੇ ਜ਼ਿਆਦਾ ਹੋਣਗੇ ਤੇ ਫਿਰ ਮੈਨੂੰ ਫੋਨ ਕਰਕੇ ਦੱਸ ਦੀ ਵੀ ਮੰਮੀ ਮੈਂ ਰਹਿਣਾ ਵਾ 4-5 ਦਿਨ।
ਆ ਤੇ ਫੇਰ ਮੈਂ ਰਹਿ ਪਊਂਗੀ, ਆ ਜਾਣਗੇ।
ਫਿਰ ਫਿਰ ਉਹਨੂੰ ਘੱਲ ਦੀ ਚੰਗਾ।
ਆਹੋ, ਫੇਰ ਇਹ ਆ ਜਾਣਗੇ।
ਆਹੋ, ਚੱਲ ਚੱਲ ਜੀ ਸਵੇਰੇ ਚੰਗਾ।
ਆਹ ਚੱਲ ਠੀਕ।
ਆਹੋ। ਵਿਜੇ, ਵੇ ਵਿਜੇ, ਕਿਤੇ ਵਿਜੇ ਹੋਣਾ ਨੂੰ ਜੇ ਅਸਰ ਹੋ ਗਿਆ ਤੇ ਫਿਰ ਤੇ ਕੋਈ ਸਾਡੇ ਘਰ ਦਾ ਹੁਲੀਆ ਬਦਲ ਜੂ।
ਹਾਂ।
ਲਿਆ ਬਾਹਰ ਚਾਚੂ ਨੂੰ, ਬਾਹਰ ਲਿਆ ਇਹਨੂੰ।
ਹਾਂਜੀ।
ਇੱਥੇ ਬਹਿ। ਮੈਂ ਕੱਲ ਗਈ ਹਾਂ ਭੈਣ ਤੇਰੀ ਕੋ।
ਹਾਂਜੀ, ਦੱਸੋ। ਹਾਂਜੀ।
ਤੇ ਮੈਂ ਪਤਾ ਕਰਕੇ ਆਈ ਆ। ਉਹ ਪ੍ਰਾਹੁਣਾ ਆਂਦਾ ਵੀ ਉੱਥੇ ਸ਼ਹਿਰ ਗੈਰਜ ਹੈਗੀ ਆ, ਇੱਕ ਮੁੰਡਾ ਹਟਿਆ ਤੇ ਉੱਥੇ ਇਹ ਕੰਮ ਸਿੱਖ ਲੈ, ਤੇ ਫਿਰ ਮੈਂ ਤੈਨੂੰ ਆਪਣਾ ਕੰਮ ਖੋਲ ਦੂੰਗੀ, ਬਾਹਰ ਦੀ ਜਿੱਦ ਛੱਡ ਦੇ।
ਹੂੰ। ਉਹ ਮਾਤਾ, ਮੈਂ ਬਾਹਰ ਜਾਣਾ, ਮੈਂ ਇੱਥੇ ਨਹੀਂ ਰਹਿਣਾ, ਕੰਮ ਕੁੰਮ ਨਹੀਂ ਮੈਂ ਕਰਨਾ।
ਕਿਉਂ, ਕੰਮ ਕਿਉਂ ਨਹੀਂ ਕਰਨਾ?
ਇੱਥੇ ਨਹੀਂ ਮੇਰੇ ਕੋਲ ਹੋਣਾ, ਉੱਥੇ ਭਾਵੇਂ ਮੈਨੂੰ ਘੱਲ ਦੇ, ਮੈਂ ਕਰ ਲੂੰਗਾ।
ਨਹੀਂ ਤੇ ਇਹ ਜਿਹੜਾ ਕੰਮ ਵਾ ਗੱਡੀਆਂ ਬਣਾਉਣ ਵਾਲਾ, ਇਹ ਕੋਈ ਮਾੜਾ ਥੋੜਾ ਪੁੱਤ।
ਨਹੀਂ ਮਾਤਾ, ਮੈਂ ਉੱਥੇ ਕਰੂੰਗਾ, ਭਾਵੇਂ ਜਿੱਦਾਂ ਮਰਜ਼ੀ ਆ, ਮੈਂ ਇੱਥੇ ਨਹੀਂ ਕੰਮ ਕਰਨਾ, ਮੈਨੂੰ ਬਾਹਰ ਘੱਲੋ।
ਤੇ ਤੇਰਾ ਆਪਣਾ ਕੰਮ ਹੋ ਜਾਣਾ ਵਾ, ਤੂੰ ਇਸ ਗੱਲ ਵੱਲ ਸਮਝਿਆ ਕਰ। ਬਾਹਰ ਦੇ ਤੇ ਤੇਰੇ ਸਾਂਝੇ ਘਰ ਆਉਣਗੇ ਤੇ ਵਰਤੇ ਜਾਣਗੇ।
ਨਹੀਂ ਮਾਤਾ, ਮੇਰਾ ਨਹੀਂ ਇੱਥੇ ਮਨ ਕਰਦਾ, ਬਸ ਮੈਂ ਉੱਥੇ ਕਰਨਾ।
ਜਿੱਦ ਛੱਡ ਦਈਦੀ ਹੁੰਦੀ ਆ, ਥੋੜਾ ਸਿਆਣਾ ਬਣ, ਨਿਆਣੇ 'ਚ ਨਾ ਪੈਰ ਰੱਖਿਆ ਕਰ ਹੁਣ ਗਾਂਹ ਗਾਂਹ।
ਮੈਨੂੰ ਨਹੀਂ ਪਤਾ ਮਾਤਾ, ਮੈਂ ਤੈਨੂੰ ਦੱਸਤਾ ਹੀ ਯਾਰ, ਮੈਂ ਤੁਹਾਨੂੰ ਉਦਣ ਵੀ ਇਹ ਗੱਲ ਆਖੀ ਕਿ ਮੈਨੂੰ ਬਾਹਰ ਘੱਲੋ, ਮੈਂ ਨਹੀਂ ਇੱਥੇ ਕੰਮ ਕਰਨਾ, ਮੈਂ ਕਰਨਾ ਹੀ ਉੱਥੇ ਆ।
ਤੇ ਬਾਹਰ ਤੇਰੇ ਲਈ ਕਿਸੇ ਨੇ ਕੁਰਸੀ ਡਾਹੀ ਗੋਰੇ ਨੇ, ਹੈਂ?
ਗੋਰੇ ਨੇ। ਰੁਕ ਜਾ, ਰੁਕ।
ਚੱਲ ਸਹੀ, ਕੀ ਕਰਨ ਡਈ ਆ? ਇਹਦਾ ਭਾਂਡਾ ਛੰਨਾ ਨੀ ਮੁੱਕਾ ਜਾਂਦਾ ਤੇ ਉੱਤੋਂ ਦੁਕਾਨਾਂ ਪੈ ਗਈਆਂ। ਹਰਦੀਪ।
ਹਾਂਜੀ ਮੰਮੀ।
ਆਇਆ ਵਾ ਪੁੱਤ ਉਹਦਾ ਫੋਨ ਵੱਡੀ ਦਾ, ਕੋਈ ਮਾਂ ਦਾ ਉਹਨੇ ਦੱਸਿਆ ਵਾ ਕੋਈ ਗੱਲ?
ਹਾਂਜੀ, ਫੋਨ ਤੇ ਮੈਂ ਲਾਇਆ ਸੀ।
ਹੂੰ।
ਤੇ ਕੁਛ ਨੀ ਆਂਦੇ ਸੀ, ਟੈਸਟ ਟੂਸਟ ਹੋਏ ਆ ਕਈਆਂ, ਰਿਪੋਰਟਾਂ ਆਉਣਗੀਆਂ ਫਿਰ ਪਤਾ ਲੱਗੂਗਾ।
ਅੱਛਾ।
ਆਹੋ, ਵੇਖੋ ਜੇ ਕੀ ਦੱਸਦੇ ਆ, ਫੇਰ ਆਉਂਗੀ ਇੱਕ ਵਾਰੀ ਰਾਤ ਨੂੰ, ਫਿਰ ਪੁੱਛੂੰਗੀ।
ਤੇ ਫਿਰ ਜੇ ਜ਼ਿਆਦੇ ਦਿਨ ਲੱਗਣੇ ਤੇ ਫਿਰ ਕੁਲਬੀਰ ਘਰ ਆ ਜਾਂਦਾ, ਉਹ ਵੀ ਇਕੱਲਾ ਕੀ ਕਰੂਗਾ ਜੇ ਉਹਨੂੰ।
ਕੋਈ ਨੀ ਮੰਮੀ, ਹੁਣ ਰੁਕ ਜਾਓ, ਕਾਹਲੇ ਪੈ ਜਾਣੀ ਆ, ਕੁਛ ਚੱਲਣਾ ਹੁਣ ਅਗਲੀ ਆਖੂਗੀ ਉਸ ਵੇਲੇ ਮਗਰੇ ਫੋਨ ਕਰਤਾ। ਵੇਹਨੇ ਆ, ਇੱਕ ਵਾਰੀ ਰਾਤ ਨੂੰ ਫੋਨ ਕਰਾਂਗੇ, ਜੇ ਕੋਈ ਗੱਲਬਾਤ ਦੱਸੂਗੀ ਠੀਕ ਹੈ, ਨਹੀਂ ਤੇ ਫਿਰ ਆਪਾਂ ਉਹਨੂੰ ਸਵੇਰੇ ਕਵਾਂਗੇ ਵੀ ਆ ਜਾਊਗਾ ਹੁਣ। ਹਾਲੇ ਰਹਿਣ ਦਿੰਨੇ ਇੱਕ ਅੱਧਾ ਦਿਨ।
ਤੇ ਨਿਆਣੇ ਰੋਟੀ ਰੂਟੀ ਦੇਤੀ ਉਹਦੇ ਨੂੰ ਤੂੰ?
ਸਾਰਿਆਂ ਨੇ ਰੋਟੀ ਪਾਣੀ ਨਿਆਣਿਆਂ ਨੇ ਖਾਧੀ ਆ।
ਤੇ ਹੁਣ ਤਕਾਲਾਂ ਪੈਣ ਡਈਆਂ ਵਾ, ਜੇ ਕੋਈ ਕੰਮ ਕਰਨ ਵਾਲਾ ਤੇ ਮੈਨੂੰ ਲਿਆ, ਮੈਂ ਲਾਗੋਂ ਚੀਰ ਕੱਟ ਦੇਵਾਂ, ਫਿਰ ਹਨੇਰਾ ਹੋ ਜਾਣਾ ਤੈਨੂੰ ਕੱਲੀ ਨੂੰ।
ਮੰਮੀ, ਕੰਮ ਕੋਈ ਨਹੀਂ ਕਰਨ ਵਾਲਾ, ਵਿਜੇ ਨੂੰ ਉਠਾਓ, ਉਹਨੂੰ ਕਹੋ ਉੱਠੇ ਤੇ ਸਵੇਰ ਦੇ ਡੈਡੀ ਤੇ ਗਏ ਆ ਸਵੇਰ ਦੇ, ਤੇ ਉਹਨਾਂ ਦੇ ਮਗਰ ਜਾਵੇ। ਇਹਨੂੰ ਕੰਮ ਦੱਸਿਆ ਕਰੋ, ਜਿੰਨੇ ਦਿਨ ਵੀਰ ਜੀ ਨੀ ਹੁੰਦੇ ਇਹਨੂੰ ਕਹੋ ਡਿਊਟੀ ਸਾਂਭੇ।
ਆਹੋ, ਉਹ ਤੇ ਚੱਲ ਮੈਂ ਉਹਨੂੰ ਆਨੀ ਆ।
ਜੇ ਨਹੀਂ ਬਾਹਰ ਜਾਣਾ ਤਾਂ ਉਹਨੂੰ ਕਹੋ ਧਾਰਾਂ ਕੱਢ ਲੈ।
ਆ ਚੱਲ ਉਹ ਤੇ ਮੈਂ ਆਖ ਦਿੰਨੀ ਆ, ਤੇ ਹੁਣ ਮੇਰੇ ਗੋਚਰਾ ਜੇ ਹੈਗਾ, ਚੱਲ ਮੈਂ ਲਿਆ ਤੇਰੇ ਨਾਲ ਕਰਾ ਦਾਂ।
ਆਹੋ। ਨਹੀਂ, ਤੁਸੀਂ ਬਸ ਨਿਆਣਿਆਂ ਨੂੰ
ਹੁੰਦਾ ਤੇ ਹੈ ਨਹੀਂ, ਤੇਰੇ ਗੋਡੇ ਦੁਖਦੇ, ਬੈਠਾ ਜਾਂਦਾ ਨਹੀਂਗਾ।
ਵੇਖੋ ਤੁਸੀਂ, ਕੰਮ ਤੇ ਹੋ ਹੀ ਜਾਣੇ ਆ, ਕੰਮ ਦੀ ਨੀ ਕੋਈ ਗੱਲ।
ਮੈਂ ਕਿਹਾ ਚੱਲ ਕੱਲੀ ਕਿੱਥੇ ਖਪਦੀ ਰਹੂੰਗੀ, ਅੰਤਰਾ ਬਾਹਰ ਉਦਾਂ ਦੀ ਆ, ਗੰਦ ਪਿੱਲ ਬੜਾ ਨਿਕਲਦਾ ਵਾ ਅੱਜ ਕੱਲ।
ਨਹੀਂ, ਕੋਈ ਨੀ, ਕੰਮ ਨਾ
ਬਾਪੂ ਤੇਰੇ ਕਾਹਲੇ ਪੈ ਜਾਣਾ ਫਿਰ ਰੋਟੀ ਨੂੰ।
ਰੋਟੀ ਤਿਆਰ ਹੀ ਆ, ਰੋਟੀ ਦਾ ਨਾ ਤੁਸੀਂ ਫਿਕਰ ਕਰੋ, ਤੁਸੀਂ ਉਹਨੂੰ ਕਹੋ ਧਾਰਾਂ ਕੱਢ ਲੈ ਬਸ।
ਚੱਲ ਨਿਆਣੇ ਦਾ ਟਿਫਨ ਪਾ ਲਾ ਸੁੱਕਣੇ ਫਿਰ।
ਹਾਂ, ਕੋਈ ਨੀ।
ਆਹੋ।
ਭੈਣ ਚੋ ਸਾਰੀ ਦਿਹਾੜੀ ਮਰ ਗਏ ਭੁੱਖੇ, ਨਾ ਕੋਈ ਕੰਮ ਨਾ ਕੋਈ ਲੈਣਾ ਨਾ ਦੇਣਾ। ਵਿਹਲਾ ਅੰਦਰ ਪਿਆ ਵੀ ਇਹਨਾਂ ਨੂੰ ਨਾ ਮਾਤਾ ਨੂੰ ਦੀਦਾ ਤੇ ਨਾ ਉਹਨੂੰ ਦੀਦਾ ਵੀ ਅਸੀਂ ਚਾਹ ਪਾਣੀ ਭੇਜ ਦਈਏ, ਰੋਟੀ ਖਾ ਮਰ ਲਈਏ।
ਨੱਚਦੇ ਆਉਂਦੇ ਬੰਬੀ ਨੂੰ ਤੇ ਅੰਦਰ ਪਏ ਨੀ ਤੁਸੀਂ ਥੱਕਦੇ ਕਿਤੇ।
ਨੱਚਦੇ ਜਾਂਦੇ ਨੱਚਦੇ ਆਉਂਦੇ। ਦੱਸ ਇੰਨਾ ਕੰਮ ਹੀ ਉੱਥੇ ਕੁੜੀਏ, ਸਾਰੀ ਦਿਹਾੜੀ ਭੁੱਖੇ ਮਰ ਗਏ।
ਹੈਂ, ਕੀ ਨੇਰੀ ਆ ਗਈ ਉੱਥੇ?
ਆਹ ਕੀ ਨੇਰੀ ਹੈਗੀ, ਤੂੰ ਵੇਖਿਆ ਵਾ ਜਾ ਕੇ ਕਿਤੇ ਉੱਥੇ?
ਵੇਖਿਆ ਜਾ ਕੇ।
ਅੰਦਰ ਉਹਨੂੰ ਵਾੜਿਆ ਹੀ ਉਹਨੂੰ, ਨਾ ਉਹਨੂੰ ਕੋਈ ਕੰਮ ਕਹੀ ਨਹੀਂ, ਇਹਨੂੰ ਕੋਈ ਧੰਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਜਦੋਂ ਉਹ ਤੁਹਾਡੀ ਉਮਰ ਦੀ ਹੋਇਆ ਕਰ ਲਿਆ ਕਰੂਗਾ।
ਉਹ ਪਾਣੀ ਲੈ ਆ ਦੀਪ, ਹੁਣ ਹੀ ਪੁੱਛ ਮਰ ਲਾ ਉਹ।
ਵੇਖਾਂ ਉੱਥੇ ਕਿਤੇ ਪਾਣੀ ਮੁੱਕ ਗਿਆ ਮੋਟਰ ਤੇ, ਮੈਂ ਨੀ ਕਿਤੇ।
ਮੁੱਕ ਗਿਆ ਇਹ ਪਾਣੀ, ਬੱਤੀ ਨਹੀਂ ਆਉਣੀ ਸਾਰਾ ਦਿਹਾੜੀ ਤੇ।
ਤੇ ਫਿਰ ਉੱਥੇ ਤੁਹਾਡਾ ਪਿਓ ਪੁੱਤਾਂ ਦਾ ਕੀ ਬਣਦਾ?
ਤੇ ਖਾਲ ਨਹੀਂ ਖਾ ਲੈਣਾ, ਪਾਣੀ ਨਹੀਂ ਜਾਣਾ,
ਪਾਣੀ ਨਹੀਂ ਸੀ ਜਾਣ, ਗੱਲਾਂ ਵੇਖ ਲੈਣ ਕਿਤੇ।
ਸਾਰਾ ਖਾਲ ਖਾ ਲੈਣ ਵਾਲਾ ਪਿਆ, ਗੰਦ ਪਿਆ ਉੱਥੇ।
ਜਦੋਂ ਏਸੀ ਥੱਲੇ ਬਹਿੰਦੇ ਉਦੋਂ ਤਾਂ ਨਹੀਂ ਆਂਦੇ ਵੀ ਉੱਠ ਪਈਏ ਕਿਤੇ।
ਆਹ ਸਾਰੀ ਦਿਹਾੜੀ ਉੱਥੇ ਮਰ ਗਏ, ਖਪ ਗਏ ਅਸੀਂ ਕੱਲੇ ਨੇ, ਮੈਂ ਭੈਣ ਚੋ ਖਾਲ ਖਾ ਲਿਆ ਵਾ।
ਹੁਣ ਅੱਜ ਵੱਡਾ ਨੀ ਘਰ ਤੇ ਕਿੱਦਾਂ ਇਹਨੇ ਘਰ ਚੁੱਕਣਾ ਲਿਆ ਕੱਲੇ ਨੇ ਹੀ। ਕੱਲੇ ਨੇ ਘਰ ਚੁੱਕਣਾ ਲਿਆ।
ਬਾਪੂ ਲੰਘੇ ਵਾ ਵਿਚਾਰਾ ਉੱਥੇ ਚਿੱਕੜ ਦੇ ਗੰਦ, ਉੱਥੇ ਝੋਨੇ 'ਚ ਗੰਦ ਕੱਢਣ ਡਿਆ, ਨਾਲ ਮੈਂ ਫਿਰ ਉਹਦੇ ਨਾਲ ਕੱਢ ਕੇ ਆਇਆ।
ਤਸਾਨ ਕਰਨਾ ਨਹੀਂ ਤਸਾਨ ਕੱਢਣਾ ਨੀ ਮਗਰ ਤੇ ਪੁੱਛ ਲੂਗਾ ਚਾਹ ਪਾਣੀ ਜਦੋਂ ਉਹਦੀ ਤੋਂ ਇਹਦੇ ਤੇ ਕਿੱਡਾ ਨਿੱਕੇ ਤੇ ਰੋਹ ਪੈਂਦਾ ਇਹਨਾਂ ਦਾ।
ਸ਼ਾਂਤ ਨਹੀਂ ਕੀਤਾ ਪਰ ਬੰਦਾ ਮਗਰ ਤੇ ਚਾਹ ਪਾਣੀ ਪੁੱਛੇ। ਰੋਬ ਕੀ ਪਾਉਣਾ ਉੱਤੇ,
ਹਾਂ, ਚਾਹ ਪਾਣੀ ਦਾ ਇਹਦਾ ਫਰਜ਼ ਵਾ ਤੇ ਇਹਨੂੰ ਨੀ ਪਤਾ।
ਤੈਨੂੰ ਨਹੀਂ ਚਾਹ ਪਾਣੀ ਦੀ
ਮੈਂ ਆਉਣਾ ਸੀ ਚਾਹ ਲਈ।
ਇਹ ਮੈਨੂੰ ਬਣਾ ਦਿੰਦੀ।
ਮੰਮੀ ਨਹੀਂ ਆਉਣਾ ਇਹ ਤੂੰ ਕਹਿ ਨਹੀਂ ਸਕਦੀ ਇਹਨਾਂ ਨੂੰ।
ਉਹਨੂੰ ਨਿੱਕੇ ਨੂੰ ਆਂਦੀ ਵੀ ਚਾਹ ਦੇ ਆ ਉਹਨਾਂ ਦੀ ਪਿਓ ਪੁੱਤਾਂ ਦੀ।
ਨਹੀਂ ਤੇ ਨਿੱਕਾ ਤੁਹਾਡੇ ਕਿਆ ਨਿਕਲ ਗਿਆ ਬਾਹਰ, ਤੁਹਾਡੇ ਨੀ ਆਖੇ ਲੱਗਦਾ, ਸਾਡੇ ਕੋਲ ਉੱਥੇ ਲੱਗ ਜਾਣਾ।
ਨਿੱਕੇ ਤੇ ਬੜਾ ਰੋਹ ਪਾਉਂਦਾ ਜਿਹੜਾ ਜੀ ਆਉਂਦਾ ਹੀ, ਮੈਂ ਨੀ ਕਿਤੇ ਹੱਦ ਮੁੱਕੀ ਇਹਨਾਂ ਦੀ ਮੁੱਕੀ ਆ।
ਲਿਆ ਮੈਂ ਠਾਉਣਾ ਉਹਨੂੰ, ਧਾਰਾਂ ਕੱਢਣੇ ਨੇ। ਵੱਡੇ ਨੂੰ ਲਾਇਆ ਹੀ ਫੋਨ, ਆਉਣਾ ਉਹਨੇ ਕਿ ਨਹੀਂ ਆਉਣਾ?
ਨਹੀਂ, ਉਹਨੇ ਨੀ ਆਉਣਾ। ਜਾਂ ਨਿੱਕੇ ਨੂੰ ਠਾਲ ਲਾ ਤੇ ਜਾ ਕੱਢੋ ਧਾਰਾਂ ਜਾ ਕੇ ਜਾਓ।
ਨਾ ਮੈਂ ਠਾਉਣਾ ਹੀ ਆਈ ਉਹਨੂੰ, ਵੇਖੀ ਹਾਂ ਉੱਠਦਾ ਕਿ ਨਹੀਂ ਉੱਠਦਾ।
ਆ ਜਾ ਕੱਢ ਲੋ ਹੱਥੋਂ ਹੱਥੀ ਧਾਰਾਂ, ਖਪਿਆ ਨਾ ਕਰੋ ਇਹਨਾਂ।
ਖਪਿਆ ਨਾ ਕਰੋ। ਓਏ ਮੈਂ ਕਰਦਾ ਇਹਨੂੰ ਮੈਂ ਸਿੱਧਾ ਹੀ ਯਾਰੀ, ਇਹਨੇ ਬੜਾ ਦੁਖੀ ਕੀਤਾ ਮੁੰਡੇ ਨੇ।
ਕੀ ਕੀ ਹੋਇਆ, ਕੀ ਹੋਇਆ? ਤੁਸੀਂ ਇੰਨੇ ਗੁੱਸੇ 'ਚ ਕਿਉਂ ਜੇ?
ਕੋਈ ਨਹੀਂ ਹੋਇਆ ਕੀ ਯਾਰ, ਖੱਪ ਗਏ ਅਸੀਂ, ਨਾ ਇਹ ਮੁੰਡਾ ਕੁਛ ਕਰਦਾ ਨਾ ਮਾਤਾ ਇਹਨੂੰ ਕੁਛ ਕਹਿੰਦੀ ਐ।
ਲਾਡਲਾ ਬਣਾ ਗਿਆ ਵੇ, ਬੂਹਾ ਹਲੇ ਤੱਕ ਬੰਦ ਆ ਉਹਦਾ, ਕਿਤੇ ਨਿਕਲਿਆ ਅੰਦਰ?
ਇੰਨੇ ਗੁੱਸੇ ਚ ਆਉਣ ਦੀ ਨਹੀਂ ਕੋਈ ਲੋੜ, ਮੈਂ ਠਾ ਦੇਣੀ, ਤੁਸੀਂ ਨਾ ਠਾਇਓ, ਮੈਂ ਠਾਉਂਦੀ।
ਤੂੰ ਠਾਉਣੀ?
ਆਹੋ।
ਠਾਉਣਾ ਤੇ ਮੈਂ ਉਹਨੂੰ ਅੱਜ, ਤੂੰ ਕਿੱਦਾਂ ਠਾ ਲੇਂਗੀ?
ਤੁਸੀਂ ਇੰਨੇ ਗਰਮ ਨਾ ਹੋਵੋ, ਫਿਰ ਮੰਮੀ ਨੇ ਉਹਨੂੰ ਕਹਿਣਾ ਵਾ ਕਿ ਤੁਸੀਂ ਉਹਨੂੰ ਬੋਲਦੇ। ਮੈਂ ਠਾ ਦੇਣੀ, ਜਦੋਂ ਮੈਂ ਕਹਿ ਤਾ ਮੈਂ ਠਾ ਦੇਣੀ।
ਕਹਿ ਲੈਣ ਦੇ ਮੰਮੀ ਨੂੰ, ਕੋਈ ਨਹੀਂ, ਮੈਂ ਵੀ ਵੇਹਨਾ ਭਲਾ ਕਿੱਦਾਂ ਕਹਿੰਦੀ ਮਰੀ। ਮੈਂ ਵੇਖੀਂ, ਮੈਂ ਤੇ ਕਿੱਦਾਂ ਲੱਤਾਂ ਤੋੜਦਾ ਇਹਦੀਆਂ ਜੇ ਗਾੜੀਓਂ ਬੋਲਿਆ ਕੋ ਤੇ।
ਨਹੀਂ, ਆ ਤੁਸੀਂ ਫੜੋ ਰੀਤ ਨੂੰ, ਮੈਂ ਠਾ ਦੇਣੀ ਆ। ਕੀ ਕਰਾਉਣਾ ਕੀ ਆ?
ਮੈਂ ਆਪੇ ਠਾ ਲੈਣਾ, ਤੂੰ ਪਰੇ ਹੋ ਜਾ ਤੂੰ ਯਾਰ।
ਮੈਂ ਠਾ ਦੇਣੀ ਆ।
ਤੂੰ ਪਰੇ, ਤੂੰ
ਖਲੋ ਜਾ। ਮੈਂ ਕਿਹਾ ਮੈਂ ਮੇਰੀ ਮੰਨਣੀ ਨਹੀਂ ਫਿਰ।
ਤੂੰ ਛੱਡ ਮੈਨੂੰ।
ਮੈਂ ਠਾਉਣੀ ਆ, ਮੈਂ ਠਾਉਣੀ। ਤੁਸੀਂ ਇੱਧਰ ਆਓ, ਮੈਂ ਠਾ ਦੇਣੀ। ਤੁਸੀਂ ਦੱਸੋ ਕੰਮ, ਮੈਂ ਕਹਿੰਨੀ ਕੀ ਕਰਨਾ।
ਕੰਮ ਕੀ?
ਬੰਬੀ ਤੇ ਘੱਲਣਾ ਮੈਂ ਕੱਲ ਦਿੰਦੀ।
ਬੰਬੀ ਤੇ ਕੀ ਘੱਲਣਾ ਹੁਣ? ਧਾਰਾਂ ਕੱਢਣੀਆਂ ਵਾ।
ਚੱਲ ਮੈਂ ਕਹਿੰਨੀ।
ਬੰਬੀ ਤੇ ਫਿਰ ਜਾ ਉਹਨੂੰ ਕਹਿ ਬਾਪੂ ਨੂੰ ਲੈ ਆ, ਮੈਂ ਧਾਰਾਂ ਕੱਢ ਲੈਣਾ।
ਚੱਲ ਮੈਂ ਐਵੇਂ ਪਾਣੀ ਪੀਣਾ?
ਨਾ ਕੋਈ ਘਰ ਦਾ, ਨਾ ਕੋਈ ਲੈਣਾ, ਨਾ ਕੋਈ ਦੇਣਾ। ਪਾਣੀ ਪੀ ਪਿਆ ਦਿੱਤਾ, ਕਿੰਨੀ ਕਰੀ ਪਾਣੀ ਪੀਣਾ।
ਵਿਜੇ, ਵੇ ਵਿਜੇ, ਵਿਜੇ, ਬੂਹਾ ਖੋਲ੍ਹੀਂ। ਕੇ ਅੰਦਰ ਪਿਆ ਵਾਂ। ਕੀ ਬਿਮਾਰੀ ਤੈਨੂੰ?
ਵਾਹ, ਓਦਾਂ ਹੀ।
ਭਰਾਵਾ, ਫੋਨ ਚੋਂ ਨਿਕਲ ਆਇਆ ਕਰ, ਵੀਰ ਤੇਰਾ ਬੜਾ ਗਰਮੀ।
ਕੀ ਹੋ ਗਿਆ?
ਉਹ ਰੌਲਾ ਪਾਉਣ ਡਿਆ, ਸਵੇਰ ਦੇ ਬੰਬੀ ਤੇ ਗਏ, ਮਗਰ ਚਾਹ ਪਾਣੀ। ਅੱਗੇ ਤੇ ਵੀਰ ਜੀ ਘਰੇ ਆਉਂਦੇ ਸੀ ਤੇ ਲੈ ਜਾਂਦੇ ਸੀ, ਤੇ ਕਿਸੇ ਨੇ ਮਗਰ ਖੜਿਆ ਨੂੰ ਤੇ ਗਰਮ ਬੜੇ ਹੋਏ ਸੀ, ਜਾ ਉੱਠ ਜਾ ਬਾਹਰ, ਜਾਂ ਤੇ ਬੰਬੀ ਤੇ ਚੱਲ ਜਾ ਤੇ ਜਾਂ ਮੱਝਾਂ ਚੋ ਲਾ।
ਮੈਂ ਨਹੀਂ ਜਾਣਾ।
ਲੈ।
ਮੈਂ ਨਹੀਂ ਜਾਣਾ, ਮੈਂ ਕਿਹਾ।
ਨਾ ਏਦਾਂ ਕਰਿਆ ਕਰ ਵਿਜੇ, ਮੈਂ ਤੈਨੂੰ ਕਿੰਨੀ ਵਾਰਾਂ ਕਿਹਾ ਵਾ, ਆਖੇ ਲੱਗਿਆ ਕਰ। ਜੇ ਆਖੇ ਲੱਗੇਂਗਾ ਤੇ ਫੇਰ ਹੀ ਤੇਰਾ ਕੋਈ ਸੋਚੂਗਾ। ਏਦਾਂ ਅੰਦਰ ਵੜਿਆ ਰਹਿਣਾ ਤੇ ਫੇਰ ਸਾਰੇ ਗਰਮ ਹੋਣ ਡਏ ਆ।
ਕੀ ਕਰਾਂ ਹੁਣ ਮੈਂ?
ਚੱਲ ਉੱਠ ਪਹਿਲਾਂ, ਚੱਲ ਬਾਹਰ ਆ, ਬਾਹਰ ਆ, ਫਿਰ ਮੈਂ ਦੱਸਦੀ ਤੈਨੂੰ। ਇੱਧਰ ਆ ਉੱਠ ਕੇ। ਚੱਲ ਚੱਲ ਚੱਲ, ਛੇਤੀ ਆ, ਚੱਲ ਆ, ਚੱਲ ਆ ਜਾ, ਆ ਜਾ, ਬਾਹਰ ਆ। ਮਿੰਟੋ ਮਿੰਟੀ ਤੈਨੂੰ ਮੈਂ ਗੱਲ ਦੱਸਾਂ। ਹਾਂਜੀ। ਆਹੋ। ਮੰਮਾ। ਉਹ ਚਾਚੂ ਨੂੰ, ਉਹ ਚਾਚੂ।
ਦੱਸੋ।
ਮੇਰੀ ਗੱਲ ਸੁਣ, ਉਹ ਚੱਲ ਮੱਝਾਂ ਚੋ ਚੱਲ ਕੇ।
ਮੱਝਾਂ ਚੱਲ
ਚੱਲ, ਮੈਂ ਬਾਲਟੀ ਫੜਾਉਣੀ, ਚੱਲ ਮੱਝਾਂ ਚੋ।
ਮੱਝਾਂ ਨਹੀਂ ਚੋਣੀਆਂ ਮੈਂ।
ਕਰਨਾ ਕੀ ਫਿਰ ਤੂੰ?
ਮੈਂ ਚੱਲ ਜਾਣਾ ਬੰਬੀ ਤੇ।
ਚੱਲ ਫਿਰ ਬੰਬੀ ਤੇ ਚੱਲ, ਮੈਂ ਚਾਹ ਦਿੰਨੀ ਆ, ਚੱਲ ਪਾਪਾ ਨੂੰ ਚਾਹ ਦੇ ਕੇ ਆ।
ਲਿਆਓ।
ਆ ਫੜ, ਇਹਨੂੰ ਫੜ, ਮੈਂ ਚਾਹ ਲੈ ਕੇ ਆਉਣੀ। ਚੱਲ ਪੁੱਤ ਚਾਚੂ ਕੋ।
ਚਲੋ।
ਚਾਚੂ। ਵਾਹ, ਤੇ ਭੱਜ ਕੇ ਗਈ।
ਹਾਂ, ਕਿੱਥੇ ਜਾਣਾ? ਕੋਈ ਨਾ, ਜਾਂਦੇ ਆ।
ਮੈਨੂੰ ਜਾਚ ਆ ਧਾਰਾਂ ਕੱਢਣ ਦੀ? ਕੋਈ ਨਾ, ਜਾਨਾ ਮੈਂ ਬੰਬੀ ਤੇ ਇਸੇ ਬਹਾਨੇ ਨਾਲ। ਇਹਨਾਂ ਨੇ ਮੈਨੂੰ ਕਿੱਥੋਂ ਜਾਣ ਦੇਣਾ ਏ? ਹੁਣ ਮੈਂ ਚੋਰੀ ਚੋਰੀ ਨਾਲੇ ਚਾਹ ਦੇ ਬਹਾਨੇ ਜਾਨਾ ਵਾਂ, ਨਾਲੇ ਬਾਪੂ ਨਾਲ ਸਾਰੀ ਗੱਲਬਾਤ ਕਰਕੇ ਆਉਣਾ ਵਾਂ। ਇਹਨਾਂ ਨੇ ਮੈਨੂੰ ਪੰਗਾ ਪਾਇਆ, ਅੱਜ ਸਾਰੀ ਗੱਲ ਨਿਬੇੜ ਕੇ ਆਉਣਾ ਬਾਪੂ ਨਾਲ। ਕੋਈ ਨਾ।
ਲਿਆ ਭਾਬੀ ਫਿਰ ਚਾਹ, ਮੈਂ ਜਾਵਾਂ ਬੰਬੀ ਤੇ।
ਆ ਗਈ ਭਰਾਵਾ। ਆ ਲੈ। 2 ਮਿੰਟ, ਤੈਨੂੰ ਮੈਂ ਕਿਹਾ ਸੀ ਕੁੜੀ ਫੜ ਲੈ ਤੇ ਤੂੰ ਫੜੀ ਨਹੀਂ, ਤੇ ਵੇਖ ਲਾ ਸਾਰੀ ਮਿੱਟੀ ਨਾਲ ਲਿਬੜ ਗਈ ਆ।
ਕੁੜੀ ਖਲੋਂਦੀ ਨਹੀਂ ਆ ਤੇ ਕੀ ਕਰਾਂ ਮੈਂ?
ਫੇਰ ਉਹਨੂੰ ਨਵਾਉਣਾ ਪੈਣਾ ਵਾ, ਤੂੰ 2 ਮਿੰਟ ਆਹਰੇ ਨਹੀਂ ਲਾ ਸਕਦਾ?
ਮੈਂ ਲੈ ਹੀ ਜਾਣਾ ਬੰਬੀ ਤੇ। ਚੱਲ ਨੀ ਚੱਲੀਏ ਭੁੰਡੀ। ਨਹੀਂ ਆਣਾ? ਨਾ ਜਾ ਫਿਰ, ਮੈਂ ਤੇ ਜਾਵਾਂ।
ਚੱਜ ਨਾਲ ਖੜੀਂ, ਡੋਲ ਨਾ ਜਾਈਂ ਰਾਹ 'ਚ।
ਨਹੀਂ ਡੋਲਦੀ ਚਾਹ, ਚਾਹ ਭੁੱਲ ਚੱਲੀ ਇੱਥੇ।
ਘੱਲ ਦਿੰਦੇ ਮੈਨੂੰ ਚਾਹ ਦੇਣ, ਨਾ ਸਾਈਕਲ ਨਾ ਮੋਟਰਸਾਈਕਲ, ਤੁਰ ਕੇ ਜਾਣਾ ਪੈਣਾ। ਪਤਾ ਨੀ ਕਿਹੜੀ ਬਿਪਤਾ ਨੂੰ ਫੜ ਲਿਆ ਈ ਮੈਂ। ਆਹ ਜਾਨਾ, ਜਾ ਕੇ ਦਿਵਾਲੇ ਹੁੰਨਾ ਬਾਪੂ ਦੇ, ਏਦਾਂ ਨੀ ਗੱਲ ਬਾਨੀ ਅੱਜ।